ਹੁਣ uranium ਕੋਈ ਗੱਲ ਏ ਕਰਨ ਵਾਲੀ ਕਿ ਤੁਹਾਡੇ ਪਾਣੀ ਦੇ ਵਿੱਚ uranium ਦੇ ਤੱਤ ਆ ਰਹੇ ਨੇ? ਮੈਨੂੰ ਪਿਛਲੇ 10 ਸਾਲਾਂ ਦੀ ਕੋਈ ਸਟੱਡੀ ਦੀ ਗੱਲ ਕਰ ਲੈਣ, ਕਿਤੇ ਹੈਗੀ ਏ? ਜੇ ਹੈਗੀ ਏ ਤੇ ਉਹਦੇ ਤੇ ਕਾਰਵਾਈ ਕੀ ਹੋਈ ਏ? ਮੈਂ ਇਸ ਲਈ ਥੋੜ੍ਹੀ ਔਖਿਆਈ ਨਾਲ ਗੱਲ ਕਰਦਾ ਕਿ ਮੈਨੂੰ ਭਾਰਤ ਸਰਕਾਰ ਦਾ ਇੱਕ Future Leader of the Nation program Bharat ਸਰਕਾਰ ਨੇ ਸਿਲੈਕਟ ਕੀਤਾ। ਅਸੀਂ ਨੌ ਲੋਕ ਉਹਦੇ ਚੋਂ ਗਏ, ਸਮਾਜ ਦੇ ਵੱਖ-ਵੱਖ ਚੀਜ਼ਾਂ ਚੋਂ, ਦੋ ਸਭ ਤੋਂ ਯੰਗੈਸਟ IAS, ਦੋ ਪ੍ਰੋਵਿੰਸ਼ੀਅਲ ਸਰਵਿਸ ਦੇ ਆਫੀਸਰ, ਇੱਕ ਲੇਡੀ NGO ਦੇ ਵਿੱਚੋਂ, ਇੱਕ ਮੈਂ ਨਹਿਰੂ ਯੁਵਾ ਕੇਂਦਰ ਵੱਲੋਂ, ਉੱਥੋਂ ਅਮਰਜਿੰਗ ਯੰਗਸਟਰ ਗਏ। ਇਹ ਅੱਜ ਉਹਨੂੰ ਮੈਂ ਪਿਛਲੀ ਕਹਾਣੀ ਦੇ ਨਾਲ ਕਰਦਾ। ਅਸੀਂ ਪਹਿਲੀ ਪ੍ਰੈਜੈਂਟੇਸ਼ਨ ਦਿੱਤੀ ਜਾਪਾਨ ਦੇ ਵਿੱਚ, ਦੁਨੀਆ 'ਚ ਸਭ ਤੋਂ ਵਧੀਆ ਸੁਸਾਇਟੀ ਉਹਨੂੰ ਮੰਨਿਆ ਜਾਂਦਾ। ਇੱਕ ਸਵਿਸ ਨੈਸ਼ਨਲ ਨੇ ਮੈਨੂੰ ਕਿਹਾ ਕਿ "Mister Cheema, we came to know there are certain traces of arsenic in the water in your state of Punjab."
ਇਹ ਕਦੋਂ ਦੀ ਗੱਲ ਹੈ?
2012। ਸਿਰਫ 13 ਕੁ ਸਾਲ ਹੋਏ।
ਅੱਜ ਤੋਂ 13 ਸਾਲ ਪਹਿਲਾਂ।
13 ਸਾਲ ਪਹਿਲਾਂ ਉਹਨਾਂ ਸਾਡੀ ਕੰਨ ਖੜਕ ਗਏ। Uranium ਦੀ ਗੱਲ ਕਰਦਿਆਂ ਕਰਦਿਆਂ ਉਹ ਰੁਕ ਗਏ।
Uranium ਕਿੰਨਾ ਖਤਰਨਾਕ ਹੈ?
ਸਭ ਤੋਂ ਹਾਈਐਸਟ ਜਿਹੜਾ ਆਰਸੈਨਿਕ ਤੇ ਵਿਸ਼ੈਲਾ ਹੈ, ਇਹਦੇ ਤੇ ਮਲਟੀਪਲ ਪ੍ਰੋਬਲਮ ਨੇ ਨਾ ਜੀ। ਇਹ ਰੇਡੀਓ ਐਕਟਿਵ ਹੈ, ਜਿਹਦੇ ਨਾਲ ਨਿਊਕਲੀਅਰ ਬੰਬ ਬਣਦਾ। ਤੇ ਉੱਥੋਂ ਤੁਸੀਂ ਅੰਦਾਜ਼ਾ ਲਾ ਲਓ ਉਹਦੀ ਹਾਫ ਲਾਈਫ ਕਿੰਨੀ ਹੈ, ਕਿੰਨਾ ਉਹਦਾ ਇਫੈਕਟ ਆ, ਕਿੰਨੀਆਂ ਉਹਦੀਆਂ ਰੇਡੀਏਸ਼ਨ ਨੇ, ਕਿੰਨਾ ਉਹਦਾ ਵਿਸ਼ੈਲਾਪਨ ਹੈ, ਕਿੰਨਾ ਉਹਦਾ ਜ਼ਹਿਰ ਵੱਧਦਾ ਹੈ। ਉਹ ਆਇਆ ਕਿੱਥੋਂ?